ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮੇਰਾ ਨਾਂ ਅਵਿਨਾਸ਼ ਹੈ ਤੇ ਮੈਂ ਬਿਜਲੀ ਵਿਭਾਗ ਵਿੱਚ ਕੰਮ ਕਰਦਾ। ਮੇਰੀ ਪਤਨੀ ਬਹੁਤ ਖੂਬਸੂਰਤ ਹੈ ਤੇ ਸਾਡਾ 1 ਸਾਲ ਦਾ ਪਿਆਰਾ ਜਿਹਾ ਬੇਟਾ ਵੀ ਹੈ। ਮੇਰੀ ਪਤਨੀ ਦਾ ਨਾਂ ਮੀਨਾ ਏ ਤੇ ਸਾਡੇ ਵਿਆਹ ਨੂੰ 2 ਸਾਲ ਹੋ ਗਏ ਹਨ। ਅਸੀਂ ਲਵ ਮੈਰਿਜ ਕੀਤੀ ਸੀ, ਇਸ ਲਈ ਵਿਆਹ ਤੋਂ ਪਹਿਲਾਂ ਹੀ ਮੇਰਾ ਰੋਜ਼ ਆਪਣੀ ਪਤਨੀ ਦੇ ਘਰ ਆਉਣਾ ਜਾਣਾ ਲੱਗਾ ਰਹਿੰਦਾ ਸੀ। ਮੇਰੀ ਪਤਨੀ ਮੀਨਾ ਦਾ ਪਰਿਵਾਰ ਛੋਟਾ ਸੀ ਤੇ ਉਸ ਦੇ ਪਰਿਵਾਰ ਵਿੱਚ ਉਸ ਦਾ ਮਾਂ-ਪਿਓ ਤੇ ਇੱਕ ਛੋਟੀ ਭੈਣ ਏ। ਮੀਨਾ ਦੀ ਛੋਟੀ ਭੈਣ ਨਾਲ ਤਾਂ ਮੈਂ ਵਿਆਹ ਤੋਂ ਪਹਿਲਾਂ ਹੀ ਕਾਫੀ ਘੁਲ ਮਿਲ ਗਿਆ ਸੀ ਤੇ ਉਹ MA BS ਕਰ ਰਹੀ ਸੀ। ਮੇਰਾ ਸਹੁਰਾ ਜੀ ਪੁਲਿਸ ਵਿੱਚੋਂ ਸੇਵਾ ਮੁਕਤ ਹੋਇਆ ਸੀ ਤੇ ਮੇਰੀ ਸੱਸ ਤਾਂ ਘਰ ਹੀ ਸੰਭਾਲਦੀ ਸੀ। ਮੇਰੇ ਸਹੁਰੇ ਨੂੰ ਸੇਵਾ ਮੁਕਤ ਹੋਣ ਤੋਂ ਬਾਅਦ ਜਿਹੜਾ ਪੈਸਾ ਮਿਲਿਆ, ਉਸ ਨੂੰ ਸਮਝਦਾਰੀ ਨਾਲ ਉਹਨਾਂ ਨੇ ਨਿਵੇਸ਼ ਕੀਤਾ, ਜਿਸ ਕਾਰਨ ਘਰ ਦੀ ਹਾਲਤ ਬਹੁਤ ਵਧੀਆ ਸੀ। ਹੁਣ ਉਹ ਆਪਣੇ ਕਿਸੇ ਦੋਸਤ ਨਾਲ ਮਿਲ ਕੇ ਕਾਰੋਬਾਰ ਕਰਦਾ ਹੈ, ਇਸ ਲਈ ਉਹ ਦਿਨ ਭਰ ਵਿਅਸਤ ਰਹਿੰਦਾ ਸੀ। ਮੈਂ ਇੱਕ ਚੰਗੀ ਪੋਸਟ ਤੇ ਬਿਜਲੀ ਵਿਭਾਗ ਵਿੱਚ ਕੰਮ ਕਰਦਾ ਹਾਂ ਤੇ ਮੇਰੀ ਪਤਨੀ ਇੱਕ ਪ੍ਰਾਈਵੇਟ ਬੈਂਕ ਵਿੱਚ ਮੈਨੇਜਰ ਵਜੋਂ ਕੰਮ ਕਰਦੀ ਹੈ। ਮੇਰੇ ਬੇਟੇ ਦੀ ਦੇਖਭਾਲ ਦੀ ਜ਼ਿੰਮੇਵਾਰੀ ਮੇਰੀ ਸੱਸ ਨੇ ਖੁਦ ਲਈ ਸੀ ਤੇ ਉਹ ਇਹ ਕੰਮ ਖੁਸ਼ੀ-ਖੁਸ਼ੀ ਕਰਦੀ ਹੈ, ਕਿਉਂਕਿ ਘਰ ਵਿੱਚ ਇਕੱਲੇ ਹੋਣ ਕਰਕੇ ਉਹਨਾਂ ਦਾ ਵੀ ਮਨ ਲੱਗਿਆ ਰਹਿੰਦਾ ਸੀ। ਵੈਸੇ ਮੇਰੀ ਸੱਸ ਨੇ ਆਪਣੇ ਆਪ ਨੂੰ ਬਹੁਤ ਵਧੀਆ ਢੰਗ ਨਾਲ ਸੰਭਾਲਿਆ ਸੀ। ਉਸ ਨੂੰ ਦੇਖ ਕੇ ਕੋਈ ਨਹੀਂ ਕਹਿ ਸਕਦਾ ਕਿ ਉਸ ਦੀਆਂ 2 ਧੀਆਂ ਵੀ ਹਨ ਤੇ ਉਸ ਦੀ ਉਮਰ 45 ਸਾਲ ਹੈ। ਉਸ ਦਾ ਸਰੀਰ ਪਹਿਲਾਂ ਤੋਂ ਹੀ ਇੱਕ ਅਦਾਕਾਰ ਵਰਗਾ ਸੀ, ਇਸੇ ਕਰਕੇ ਉਸ ਦੀ ਡਿਲੀਵਰੀ ਤੋਂ ਬਾਅਦ ਵੀ ਉਸ ਦੇ ਸਰੀਰ ਤੇ ਕੋਈ ਬਹੁਤਾ ਅਸਰ ਨਹੀਂ ਹੋਇਆ। ਮੇਰੀ ਸੱਸ ਦਾ ਉੱਚਾ ਲੰਮਾ ਕੱਦ ਤੇ ਲੰਬੇ ਕਾਲੇ ਵਾਲ ਨਾਲ ਹਲਕੇ ਭੂਰੇ ਰੰਗ ਦੀਆਂ ਅੱਖਾਂ ਬਹੁਤ ਸੋਹਣੀਆਂ ਨੇ ਤੇ ਉਸ ਦੇ ਚਿਹਰੇ ਤੇ ਇੱਕ ਵੀ ਝੁਰੜੀ ਨਹੀਂ ਹੈ। ਉਸ ਦਾ ਸਾਫ਼ ਰੰਗ ਕਿਸੇ ਵੀ ਬੰਦੇ ਨੂੰ ਆਪਣੇ ਵੱਲ ਖਿੱਚ ਸਕਦਾ ਏ। ਜਦੋਂ ਮੈਂ ਉਹਨਾਂ ਨੂੰ ਪਹਿਲੀ ਵਾਰ ਦੇਖਿਆ ਸੀ, ਉਦੋਂ ਤੋਂ ਹੀ ਮੇਰਾ ਮਨ ਉਹਨਾਂ ਵੱਲ ਖਿੱਚਿਆ ਗਿਆ ਸੀ, ਪਰ ਸਮਾਜ ਦੇ ਨਿਯਮਾਂ ਤੇ ਰੀਤੀ ਰਿਵਾਜਾਂ ਬਾਰੇ ਸੋਚ ਕੇ ਮੈਂ ਆਪਣੇ ਮਨ ਨੂੰ ਸਮਝਾ ਲਿਆ। ਫਿਰ ਜਦੋਂ ਮੇਰਾ ਬੇਟਾ ਪੈਦਾ ਹੋਇਆ ਤੇ ਮੇਰੀ ਪਤਨੀ ਨੇ 4 ਮਹੀਨਿਆਂ ਬਾਅਦ ਦੁਬਾਰਾ ਨੌਕਰੀ ਜੁਆਇਨ ਕੀਤੀ, ਤਾਂ ਮੇਰੀ ਸੱਸ ਨੇ ਬੱਚੇ ਦੀ ਦੇਖਭਾਲ ਆਪਣੇ ਹੱਥਾਂ ਵਿੱਚ ਲੈ ਲਈ ਸੀ।
ਇਸ ਲਈ ਮੈਨੂੰ ਰੋਜ਼ ਬੱਚੇ ਨੂੰ ਛੱਡਣ ਤੇ ਲੈਣ ਵਾਸਤੇ ਸਹੁਰੇ ਘਰ ਜਾਣਾ ਪੈਂਦਾ ਸੀ, ਜਿਸ ਕਰਕੇ ਹਰ ਰੋਜ਼ ਉਸ ਨੂੰ ਮਿਲਣ ਤੇ ਗੱਲਾਂ ਕਰਨ ਤੋਂ ਬਾਅਦ ਮੇਰੇ ਅੰਦਰ ਦੱਬੇ ਹੋਏ ਵਿਚਾਰ ਫਿਰ ਤੋਂ ਉੱਭਰਨ ਲੱਗੇ ਸੀ। ਫਿਰ ਮੈਂ ਫੈਸਲਾ ਕਰ ਲਿਆ ਸੀ ਕਿ ਇੱਕ ਦਿਨ ਮੈਂ ਉਸ ਨਾਲ ਆਪਣੀਆਂ ਭਾਵਨਾਵਾਂ ਬਾਰੇ ਜ਼ਰੂਰ ਗੱਲ ਕਰਾਂਗਾ। ਮੈਂ ਕਈ ਦਿਨ ਕੋਸ਼ਿਸ਼ ਕੀਤੀ, ਪਰ ਹਿੰਮਤ ਨਹੀਂ ਕਰ ਸਕਿਆ ਸੀ। ਇਸੇ ਦੌਰਾਨ ਮੇਰੇ ਸਹੁਰੇ ਦੇ ਕਿਸੇ ਰਿਸ਼ਤੇਦਾਰ ਦੀ ਮੌਤ ਹੋ ਗਈ ਤਾਂ ਉਹਨਾਂ ਨੂੰ 7 ਦਿਨਾਂ ਲਈ ਬਾਹਰ ਜਾਣਾ ਪਿਆ ਤੇ ਮੇਰੀ ਸਾਲੀ ਵੀ ਨਾਲ ਚਲੀ ਗਈ ਸੀ। ਹੁਣ ਘਰ ਵਿੱਚ ਸਿਰਫ ਮੈਂ ਤੇ ਮੇਰੀ ਸੱਸ ਹੀ ਰਹਿ ਗਏ ਸੀ। ਫਿਰ ਉਹਨਾਂ ਦਿਨਾਂ ਵਿੱਚ ਮੈਨੂੰ ਤੇ ਮੇਰੀ ਪਤਨੀ ਨੂੰ ਛੁੱਟੀ ਲੈਣੀ ਪਈ ਤੇ ਸ਼ਾਮ ਨੂੰ ਬਚਿਆ ਹੋਇਆ ਖਾਣਾ ਘਰ ਲੈ ਕੇ ਜਾਣ ਲਈ ਡੱਬੇ ਦੀ ਜ਼ਰੂਰਤ ਸੀ। ਇਹ ਕੰਮ ਮੈਂ ਤੇ ਸੱਸ ਨੇ ਕਰਨਾ ਸੀ। ਅਸੀਂ ਡੱਬੇ ਲੈਣ ਮੇਰੇ ਘਰ ਗਏ ਤਾਂ ਮੇਰੀ ਸੱਸ ਡੱਬੇ ਚੁੱਕਣ ਰਸੋਈ ਵਿੱਚ ਚਲੀ ਗਈ ਸੀ। ਮੈਨੂੰ ਅਚਾਨਕ ਰਸੋਈ ਵਿੱਚ ਕੁਝ ਡਿੱਗਣ ਦੀ ਉੱਚੀ ਆਵਾਜ਼ ਆਈ ਤਾਂ ਮੈਂ ਜਾ ਕੇ ਦੇਖਿਆ ਕਿ ਮੇਰੀ ਸੱਸ ਜ਼ਮੀਨ 'ਤੇ ਡਿੱਗੀ ਪਈ ਸੀ। ਉਹ ਜਦੋਂ ਅਲਮਾਰੀ 'ਤੇ ਰੱਖੇ ਡੱਬੇ ਲਾਹੁਣ ਲੱਗੀ ਸੀ ਤਾਂ ਸ਼ਾਇਦ ਇਸੇ ਦੌਰਾਨ ਡਿੱਗ ਪਈ ਸੀ ਤੇ ਉਸ ਦੀ ਲੱਤ 'ਤੇ ਸੱਟ ਲੱਗ ਗਈ ਸੀ, ਜਿਸ ਕਾਰਨ ਉਸ ਨੂੰ ਤੁਰਨ ਵਿੱਚ ਦਿੱਕਤ ਆ ਰਹੀ ਸੀ। ਉਦੋਂ ਮੈਂ ਉਹਨਾਂ ਨੂੰ ਸਹਾਰਾ ਦੇ ਕੇ ਉਠਾਇਆ ਤੇ ਬਾਹਰ ਦੇ ਕਮਰੇ ਤੱਕ ਲੈ ਗਿਆ। ਇਸ ਦੌਰਾਨ ਸਾਡੇ ਹੱਥ ਕਈ ਵਾਰ ਇੱਕ ਦੂਜੇ ਨਾਲ ਟਕਰਾ ਗਏ, ਜਿਸ ਨਾਲ ਮੈਨੂੰ ਅਜੀਬ ਜਿਹਾ ਮਹਿਸੂਸ ਹੋਇਆ। ਫਿਰ ਮੇਰੀ ਸੱਸ ਨੇ ਕਿਹਾ, ਬੇਟਾ, ਮੈਨੂੰ ਬਹੁਤ ਦਰਦ ਹੋ ਰਿਹਾ ਹੈ, ਕੋਈ ਮਲਮ ਜਾਂ ਦਵਾਈ ਦੇ ਦਿਓ। ਮੈਂ ਝੱਟ ਅੰਦਰ ਚਲਾ ਗਿਆ ਤੇ ਮਲਮ ਲੈ ਕੇ ਆਪਣੀ ਸੱਸ ਕੋਲ ਆ ਗਿਆ। ਮੈਂ ਆਪਣੇ ਮਨ ਵਿੱਚ ਸੋਚਿਆ ਕਿ ਅੱਜ ਇਸ ਬਹਾਨੇ ਮੈਨੂੰ ਉਸ ਨੂੰ ਛੂਹਣ ਦਾ ਮੌਕਾ ਮਿਲੇਗਾ, ਬਾਕੀ ਗੱਲਾਂ ਬਾਅਦ ਵਿੱਚ ਦੇਖ ਲਵਾਂਗਾ। ਫਿਰ ਪਤਾ ਨਹੀਂ ਉਹਨਾਂ ਨੇ ਕੀ ਮਹਿਸੂਸ ਕੀਤਾ ਤੇ ਮੈਨੂੰ ਤੁਰੰਤ ਕਿਹਾ, ਜੇਕਰ ਤੁਹਾਨੂੰ ਕੋਈ ਪਰੇਸ਼ਾਨੀ ਹੁੰਦੀ ਹੈ ਤਾਂ ਰਹਿਣ ਦੇਵੋ। ਉਦੋਂ ਹੀ ਮੈਂ ਜਵਾਬ ਦਿੱਤਾ, ਨਹੀਂ, ਮੈਂ ਲਗਾ ਦਿੰਦਾ ਹਾਂ। ਇਹ ਕਹਿੰਦੇ ਹੀ ਉਹਨਾਂ ਦੇ ਚਿਹਰੇ 'ਤੇ ਸੰਤੁਸ਼ਟੀ ਦੀ ਭਾਵਨਾ ਦਿਖਾਈ ਦਿੱਤੀ। ਫਿਰ ਮੈਂ ਉਸਦੇ ਪੈਰ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ ਤੇ ਹਲਕੇ ਹੱਥਾਂ ਨਾਲ ਮਲਮ ਲਗਾ ਕੇ ਉਸ ਦੀ ਮਾਲਿਸ਼ ਕਰਨੀ ਸ਼ੁਰੂ ਕਰ ਦਿੱਤੀ। ਮੈਂ ਦਰਦ ਵਾਲੀ ਜਗ੍ਹਾ 'ਤੇ ਹੌਲੀ-ਹੌਲੀ ਤੇ ਬਾਕੀ ਹਿੱਸੇ 'ਤੇ ਥੋੜ੍ਹਾ ਦਬਾਅ ਪਾ ਕੇ ਮਾਲਿਸ਼ ਕਰਦਾ ਰਿਹਾ ਤੇ ਕੁਝ ਦੇਰ ਬਾਅਦ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ? ਉਹਨਾਂ ਨੇ ਕਿਹਾ, ਹੁਣ ਠੀਕ ਲੱਗ ਰਿਹਾ ਹੈ। ਮੈਂ ਕਿਹਾ, ਕੀ ਹੋਰ ਮਾਲਿਸ਼ ਕਰਾਂ? ਉਹਨਾਂ ਨੇ ਤੁਰੰਤ ਕਿਹਾ, ਹਾਂ। ਇਸ ਤੋਂ ਬਾਅਦ ਮੈਂ ਸਾਰੇ ਪੈਰ ਦੀ ਦੁਬਾਰਾ ਮਾਲਿਸ਼ ਕਰ ਦਿੱਤੀ ਤੇ ਫਿਰ ਕੁਝ ਸਮੇਂ ਬਾਅਦ ਪੁੱਛਿਆ, ਮਾਂ, ਤੁਸੀਂ ਹੁਣ ਕਿਵੇਂ ਮਹਿਸੂਸ ਕਰ ਰਹੇ ਹੋ?
ਉਹਨਾਂ ਨੇ ਕਿਹਾ, ਹੁਣ ਆਰਾਮ ਮਹਿਸੂਸ ਹੋ ਰਿਹਾ ਹੈ, ਬਸ ਹੁਣ ਠੀਕ ਹੈ, ਮੈਂ ਗੋਡਿਆਂ 'ਤੇ ਆਪਣੇ ਆਪ ਲਗਾ ਲਵਾਂਗੀ, ਉਦੋਂ ਤੱਕ ਤੁਸੀਂ ਮੀਨਾ ਦੇ ਕੱਪੜੇ ਵੀ ਕੱਢ ਲਵੋ। ਜਦੋਂ ਉਹਨਾਂ ਨੇ ਇਹ ਕਿਹਾ ਤਾਂ ਮੇਰਾ ਸਾਰਾ ਜੋਸ਼ ਖਤਮ ਹੋ ਗਿਆ, ਪਰ ਮੈਂ ਹਿੰਮਤ ਕਰਕੇ ਕਿਹਾ ਕਿ ਜੇਕਰ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਤਾਂ ਮੈਂ ਤੁਹਾਡੇ ਗੋਡਿਆਂ ਦੀ ਵੀ ਮਾਲਿਸ਼ ਕਰ ਦਿੰਦਾ ਹਾਂ। ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਦਾ ਜਵਾਬ ਕੀ ਹੋਵੇਗਾ, ਪਰ ਉਹਨਾਂ ਨੇ ਹੱਸ ਕੇ ਕਿਹਾ, ਤੂੰ ਪੈਰਾਂ 'ਤੇ ਮਲਮ ਲਗਾਉਣ ਲੱਗਾ ਬਹੁਤ ਝਿਜਕ ਰਿਹਾ ਸੀ ਤੇ ਹੁਣ ਗੋਡਿਆਂ 'ਤੇ ਲਗਾਉਣ ਲਈ ਤਿਆਰ ਹੋ ਗਿਆ ਹੈ। ਮੈਂ ਚੁੱਪ ਹੋ ਗਿਆ ਕਿ ਇਸ ਸਵਾਲ ਦਾ ਕੀ ਜਵਾਬ ਦੇਵਾਂ, ਪਰ ਉਦੋਂ ਹੀ ਉਹ ਬੋਲੇ, ਜੇਕਰ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਲਗਾ ਦੇਵੋ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਇਹ ਸੁਣ ਕੇ ਮੈਂ ਗੱਲ ਨੂੰ ਸੰਭਾਲਿਆ ਤੇ ਕਿਹਾ, ਮੈਂ ਬਸ ਤੁਹਾਡੀ ਮਦਦ ਲਈ ਹੀ ਕਿਹਾ ਸੀ। ਉਹਨਾਂ ਨੇ ਮੁਸਕਰਾਉਂਦੇ ਹੋਏ ਮਲਮ ਮੇਰੇ ਹੱਥਾਂ ਵਿੱਚ ਫੜਾ ਦਿੱਤੀ ਤਾਂ ਫਿਰ ਮੈਂ ਖੁਸ਼ ਹੋ ਕੇ ਉਹਨਾਂ ਦੇ ਗੋਡਿਆਂ ਦੀ ਮਾਲਿਸ਼ ਕਰਨ ਲੱਗਾ ਸੀ। ਮੈਂ ਆਪਣੇ ਹੱਥਾਂ ਨੂੰ ਘੁਮਾ ਕੇ ਉਂਗਲਾਂ ਨਾਲ ਦਬਾਅ ਪਾਉਂਦੇ ਮਾਲਿਸ਼ ਕਰਨੀ ਸ਼ੁਰੂ ਕਰ ਦਿੱਤੀ। ਹੁਣ ਮੈਂ ਪੈਰਾਂ ਦੀ ਮਾਲਿਸ਼ ਕਰਨ ਤੋਂ ਬਾਅਦ ਗੋਡਿਆਂ ਦੀ ਮਾਲਿਸ਼ ਕਰ ਰਿਹਾ ਸੀ। ਮੇਰੀ ਸੱਸ ਸਿੱਧੀ ਲੇਟ ਗਈ ਸੀ, ਇਸ ਲਈ ਉਹਨਾਂ ਨੂੰ ਇਹ ਸਭ ਨਹੀਂ ਦਿਸ ਰਿਹਾ ਸੀ, ਨਹੀਂ ਤਾਂ ਪਤਾ ਨਹੀਂ ਇਹ ਦੇਖ ਕੇ ਉਹਨਾਂ ਨੇ ਕੀ ਸੋਚਣਾ ਸੀ। ਪਰ ਮੈਂ ਤਾਂ ਇਸ ਗੱਲ ਤੋਂ ਖੁਸ਼ ਸੀ ਕਿ ਇੰਨੇ ਸਾਲਾਂ ਤੋਂ ਜੋ ਗੱਲਾਂ ਮਨ ਵਿੱਚ ਸੀ, ਸ਼ਾਇਦ ਉਹ ਅੱਜ ਪੂਰੀਆਂ ਹੋ ਸਕਦੀਆਂ ਨੇ। ਮੇਰੀ ਸੱਸ ਅੱਖਾਂ ਬੰਦ ਕਰਕੇ ਮਾਲਿਸ਼ ਦਾ ਆਨੰਦ ਲੈ ਰਹੀ ਸੀ ਤੇ ਉਸਦੇ ਚਿਹਰੇ ਤੋਂ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹਨਾਂ ਨੂੰ ਇਸ ਤੋਂ ਰਾਹਤ ਮਿਲ ਰਹੀ ਹੈ। ਫਿਰ ਵੀ ਮੈਂ ਪੁੱਛਿਆ ਕਿ ਮਾਂ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ? ਤਾਂ ਉਸਨੇ ਤੁਰੰਤ ਜਵਾਬ ਦਿੱਤਾ, ਬਹੁਤ ਚੰਗਾ ਲੱਗ ਰਿਹਾ ਹੈ ਬੇਟਾ, ਤੇਰੇ ਹੱਥ ਵਿੱਚ ਤਾਂ ਜਾਦੂ ਹੈ। ਪਰ ਇੱਕ ਗੱਲ ਮੈਂ ਨੋਟ ਕੀਤੀ ਕਿ ਉਹਨਾਂ ਦੇ ਬੋਲਣ ਦਾ ਅੰਦਾਜ਼ ਥੋੜ੍ਹਾ ਬਦਲ ਗਿਆ ਸੀ। ਇਹ ਸੁਣ ਕੇ ਮੈਂ ਥੋੜ੍ਹਾ ਸਾਵਧਾਨ ਹੋ ਗਿਆ, ਪਰ ਇਸ ਨਾਲ ਮੇਰਾ ਹੌਸਲਾ ਹੋਰ ਵੀ ਵੱਧ ਗਿਆ ਤੇ ਮੈਂ ਹੌਲੀ-ਹੌਲੀ ਮਾਲਿਸ਼ ਕਰਦਾ ਰਿਹਾ ਸੀ। ਮੇਰਾ ਮਨ ਖੁਸ਼ੀ ਨਾਲ ਭਰ ਗਿਆ ਸੀ। ਫਿਰ ਉਹ ਕਹਿਣ ਲੱਗੇ, ਬੇਟਾ, ਕੀ ਗੱਲ ਹੈ? ਉਹ ਮੇਰੇ ਕੋਲ ਆ ਕੇ ਬੈਠ ਗਈ ਤਾਂ ਮੈਂ ਕਿਹਾ ਕਿ ਹਜੇ ਵੀ ਮੈਨੂੰ ਬੇਟਾ ਹੀ ਕਹੋਗੇ, ਅਵਿਨਾਸ਼ ਨਹੀਂ ਬੋਲੋਗੇ? ਇਸ 'ਤੇ ਉਹ ਬੋਲੀ, ਠੀਕ ਹੈ, ਪਰ ਇੱਕ ਸ਼ਰਤ ਹੈ। ਉਹਨਾਂ ਦੀ ਸ਼ਰਤ ਸੁਣ ਕੇ ਮੈਨੂੰ ਅਹਿਸਾਸ ਹੋ ਗਿਆ ਕਿ ਸੱਸ ਤੇ ਸਹੁਰੇ ਵਿੱਚ ਤਕਰਾਰ ਚੱਲ ਰਹੀ ਹੈ, ਪਰ ਹੁਣ ਸ਼ਾਇਦ ਇਹ ਸਮੱਸਿਆ ਖਤਮ ਹੋ ਰਹੀ ਸੀ।
ਫਿਰ ਤਕਰੀਬਨ 20 ਮਿੰਟਾਂ ਬਾਅਦ ਮੇਰੇ ਮੋਬਾਈਲ ਦੀ ਘੰਟੀ ਵੱਜੀ ਤਾਂ ਮੈਂ ਉਸ ਨੂੰ ਚੁੱਕਿਆ ਤੇ ਦੇਖਿਆ ਮੇਰੀ ਪਤਨੀ ਕਾਲ ਕਰ ਰਹੀ ਸੀ। ਉਸਨੇ ਪੁੱਛਿਆ ਕਿ ਕਿੰਨਾ ਸਮਾਂ ਹੋਰ ਲੱਗੇਗਾ? ਦਫ਼ਤਰ ਤੋਂ ਆਏ ਸਾਨੂੰ ਕਰੀਬ 2 ਘੰਟੇ ਹੋ ਗਏ ਸੀ। ਮੈਂ 5 ਮਿੰਟ ਵਿੱਚ ਪਹੁੰਚ ਰਹੇ ਹਾਂ ਕਹਿ ਕੇ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਅਸੀਂ ਜਲਦੀ ਨਾਲ ਨਹਾ ਕੇ ਤਿਆਰ ਹੋ ਕੇ ਉੱਥੋਂ ਜਾਣ ਦਾ ਫੈਸਲਾ ਕੀਤਾ। ਮੇਰੀ ਸੱਸ ਦੀ ਮੁਸਕਰਾਹਟ ਤੇ ਮੇਰੇ ਪ੍ਰਤੀ ਉਸ ਦਾ ਬਦਲਿਆ ਹਾਵ-ਭਾਵ ਮੇਰੇ ਮਨ ਵਿੱਚ ਕਈ ਸਵਾਲ ਛੱਡ ਗਿਆ ਸੀ। ਪਰ ਉਸ ਸਮੇਂ ਮੈਂ ਸਭ ਕੁਝ ਪਿੱਛੇ ਛੱਡਦੇ ਹੋਏ ਸਿਰਫ ਉਸ ਦੀ ਖੁਸ਼ੀ ਤੇ ਰਾਹਤ ਨੂੰ ਮਹਿਸੂਸ ਕੀਤੀ। ਅਸੀਂ ਦੋਵੇਂ ਤਿਆਰ ਹੋ ਕੇ ਤੁਰਨ ਲੱਗੇ ਤਾਂ ਦਰਵਾਜ਼ਾ ਬੰਦ ਕਰਨ ਤੋਂ ਪਹਿਲਾਂ ਉਸਨੇ ਮੇਰੇ ਵੱਲ ਦੇਖਿਆ ਤੇ ਕਿਹਾ, "ਅਵਿਨਾਸ਼, ਤੁਸੀਂ ਜੋ ਵੀ ਕੀਤਾ ਹੈ, ਉਹ ਕਦੇ ਕਿਸੇ ਨੇ ਨਹੀਂ ਕੀਤਾ। ਮੈਂ ਤੁਹਾਡਾ ਇਹ ਅਹਿਸਾਨ ਕਦੇ ਨਹੀਂ ਭੁੱਲਾਂਗੀ।" ਉਹਨਾਂ ਦੀਆਂ ਗੱਲਾਂ ਵਿੱਚ ਡੂੰਘਾਈ ਸੀ, ਜੋ ਮੈਨੂੰ ਸੋਚਣ 'ਤੇ ਮਜਬੂਰ ਕਰ ਗਈ। ਮੈਂ ਹਲਕੀ ਜਿਹੀ ਮੁਸਕਾਨ ਨਾਲ ਕਿਹਾ, "ਮਾਂ, ਤੁਹਾਨੂੰ ਖੁਸ਼ ਰੱਖਣਾ ਮੇਰਾ ਫਰਜ਼ ਹੈ।" ਉਹਨਾਂ ਨੇ ਸਿਰ ਹਿਲਾ ਕੇ ਕਿਹਾ, "ਸ਼ਾਇਦ ਇਹ ਤੁਹਾਡੇ ਲਈ ਇੱਕ ਫਰਜ਼ ਸੀ, ਪਰ ਮੇਰੇ ਲਈ ਇਹ ਇੱਕ ਨਵੀਂ ਸ਼ੁਰੂਆਤ ਵਾਂਗ ਹੈ।" ਮੈਂ ਉਹਨਾਂ ਦੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਸੀ, ਪਰ ਬਿਨਾਂ ਕੁਝ ਕਹੇ ਮੈਂ ਕਾਰ ਵੱਲ ਚਲਾ ਗਿਆ। ਉਦੋਂ ਉਸ ਦੇ ਚਿਹਰੇ 'ਤੇ ਸੰਤੁਸ਼ਟੀ ਤੇ ਆਪਣੇਪਣ ਦੀ ਭਾਵਨਾ ਸਾਫ਼ ਦਿਖਾਈ ਦੇ ਰਹੀ ਸੀ। ਰਸਤੇ ਵਿੱਚ ਮੇਰੇ ਮਨ ਵਿੱਚ ਇਹੀ ਖਿਆਲ ਸੀ ਕਿ ਕਈ ਵਾਰ ਅਸੀਂ ਕਿਸੇ ਦੀ ਦਿਲੋਂ ਮਦਦ ਕਰਦੇ ਹਾਂ ਤਾਂ ਰਿਸ਼ਤਿਆਂ ਦਾ ਸਹੀ ਅਰਥ ਫਿਰ ਹੀ ਸਮਝ ਆਉਂਦਾ ਹੈ। ਸ਼ਾਇਦ ਅੱਜ ਦਾ ਦਿਨ ਸਾਡੇ ਰਿਸ਼ਤੇ ਦੀ ਨਵੀਂ ਸ਼ੁਰੂਆਤ ਸੀ। ਅਸੀਂ ਘਰ ਪਹੁੰਚੇ ਤਾਂ ਮੇਰੀ ਪਤਨੀ ਨੇ ਪੁੱਛਿਆ, "ਇੰਨੀ ਦੇਰ ਕਿਉਂ ਲੱਗ ਗਈ?" ਮੈਂ ਮੁਸਕਰਾਉਂਦੇ ਹੋਏ ਕਿਹਾ, "ਮਾਂ ਦਾ ਖਿਆਲ ਰੱਖ ਰਿਹਾ ਸੀ।" ਮੇਰੀ ਪਤਨੀ ਨੇ ਮੇਰੇ ਵੱਲ ਵੇਖਿਆ ਤੇ ਬਿਨਾਂ ਕੁਝ ਕਹੇ ਮੁਸਕਰਾ ਪਈ। ਉਸ ਰਾਤ ਮੇਰੇ ਮਨ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਸ਼ਾਇਦ ਕੁਝ ਰਿਸ਼ਤੇ ਅਜਿਹੇ ਹੀ ਹੁੰਦੇ ਹਨ ਜਿੱਥੇ ਸ਼ਬਦ ਥੋੜ੍ਹੇ ਹੁੰਦੇ ਨੇ, ਪਰ ਜਜ਼ਬਾਤ ਬਿਆਨ ਕਰਦੇ ਹਨ। ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਵਿੱਚ। ਧੰਨਵਾਦ ਜੀ ਸਾਰਿਆਂ ਦਾ।